ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ power of social unity. POSU-NAMA channel the team ਅੱਜ ਪਠਾਨਕੋਟ ਸੁਆਮੀ ਜਗਤਗਿਰੀ ਆਸ਼ਰਮ ਪਠਾਨਕੋਟ ਦੇ ਵਿੱਚ ਮੌਜੂਦ ਹੈ। ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਸੁਆਮੀ ਜਗਤਗਿਰੀ ਆਸ਼ਰਮ ਪਠਾਨਕੋਟ ਦੇ ਵਿੱਚ ਅੱਜ ਇੱਕ ਨਵਾਂ ਸਟੂਡੀਓ ਜਿਹੜਾ ਹੈ ਉਹ ਤਿਆਰ ਕੀਤਾ ਹੈ, ਜਿਸ ਦਾ ਅੱਜ ਉਦਘਾਟਨ ਖੁਦ ਸ਼੍ਰੀ ਸ਼੍ਰੀ 108 ਸੁਆਮੀ ਗੁਰਦੀਪ ਗਿਰੀ ਜੀ ਆਪਣੇ ਸ਼ੁਭ ਹੱਥਾਂ ਨਾਲ ਕਰਨਗੇ ਔਰ ਕੁਝ ਦੇਰ ਬਾਅਦ ਇੱਕ ਰੀਬਨ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਜਾਵੇਗੀ। ਉਸ ਤੋਂ ਬਾਅਦ ਇਸ ਸਟੂਡੀਓ ਨੂੰ ਪੂਰੀ ਪਬਲਿਕ ਦੇ ਹਵਾਲੇ ਕੀਤਾ ਜਾਏਗਾ ਔਰ ਇਸੇ ਸਟੂਡੀਓ ਦੇ ਵਿੱਚੋਂ ਹਰ ਰੋਜ਼ ਕੋਈ ਨਾ ਕੋਈ ਨਵੀਂ ਨਵੀਆਂ ਟਾਕਸ ਜਿਹੜੀਆਂ ਕਿਸੇ ਨਾ ਕਿਸੇ ਵਿਸ਼ੇ ਤੇ, ਕਿਸੇ ਨਾ ਕਿਸੇ ਕਨਸੈਪਟ ਨੂੰ ਲੈ ਕੇ ਇਸ ਬਕਾਇਦਾ ਤੌਰ ਤੇ ਸਟੂਡੀਓ ਦੇ ਅੰਦਰ ਗੱਲਬਾਤ ਹੋਇਆ ਕਰੇਗੀ ਔਰ ਪੂਰੀ ਦੁਨੀਆ ਉਸ ਗੱਲਬਾਤ ਨੂੰ ਸੁਣਿਆ ਕਰੇਗੀ। ਸੋ ਅੱਜ ਇਸ ਸਟੂਡੀਓ ਦਾ ਆਗਾਜ਼ ਖੁਦ ਸ਼੍ਰੀ ਸ਼੍ਰੀ 108 ਪਰਮ ਸੰਤ ਗੁਰਦੀਪ ਗਿਰੀ ਜੀ ਮਹਾਰਾਜ ਜੀ ਵੱਲੋਂ ਕੀਤਾ ਜਾ ਰਿਹਾ ਹੈ ਔਰ ਕੁਝ ਸਮੇਂ ਬਾਅਦ ਇਸ ਦਾ ਆਗਾਜ਼ ਕੀਤਾ ਜਾਵੇਗਾ ਔਰ ਇਹ ਸਟੂਡੀਓ ਜਿਹੜਾ ਹੈ ਪਬਲਿਕ ਦੇ ਹਵਾਲੇ ਕੀਤਾ ਜਾਵੇਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸੇ ਜਗ੍ਹਾ ਹੀ ਤਰ੍ਹਾਂ ਤਰ੍ਹਾਂ ਦੇ ਕਨਸੈਪਟ ਜਿਹੜੇ ਹੈ ਉਹ ਸ਼ੂਟ ਕੀਤੇ ਜਾਣਗੇ ਔਰ ਖਾਸ ਕਰਕੇ ਇਸ ਡੇਰੇ ਦਾ ਇਤਿਹਾਸ ਕੀ ਹੈ, ਕਦੋਂ ਇਸ ਡੇਰੇ ਦੀ ਸ਼ੁਰੂਆਤ ਹੋਈ ਸੀ, ਕਿ ਪਾਕਿਸਤਾਨ ਬਣਨੇ ਤੋਂ ਪਹਿਲਾਂ ਹੋਈ ਸੀ ਜਾਂ ਪਾਕਿਸਤਾਨ ਬਣਨੇ ਤੋਂ ਬਾਅਦ ਹੋਈ ਸੀ, ਜੇ ਬਾਅਦ ਵਿੱਚ ਹੋਈ ਸੀ ਤਾਂ ਪਹਿਲੇ ਪਰਮ ਸੰਤ ਜਿਹੜੇ ਸਨ ਉਹਨਾਂ ਦਾ ਨਾਮ ਕੀ ਹੈ ਔਰ ਜਿਹੜੀ ਮੌਜੂਦਾ ਗੱਦੀ ਜਿੱਥੇ ਕਿ ਇਸ ਸਮੇਂ ਸ਼੍ਰੀ ਸ਼੍ਰੀ 108 ਸੁਆਮੀ ਜਗਤ ਗਿਰੀ ਜੀ ਵਿਰਾਜਮਾਨ ਨੇ, ਉਹ ਗੱਦੀ ਕਿੰਨਵੀਂ ਚੱਲਦੀ ਹੈ। ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਆ ਉਹ ਇਸ ਸਟੂਡੀਓ ਦੇ ਵਿੱਚ ਰਿਕਾਰਡ ਕਰਕੇ ਪੂਰੀ ਦੁਨੀਆ ਦੇ ਰੂਬਰੂ ਕੀਤੀਆਂ ਜਾਣਗੀਆਂ। ਸੋ ਕੁਛ ਹੀ ਦੇਰ ਬਾਅਦ ਪਰਮ ਸੰਤ ਗੁਰਦੀਪ ਗਿਰੀ ਮਹਾਰਾਜ ਜੀ ਆ ਰਹੇ ਨੇ ਔਰ ਉਹ ਇਸ ਸਟੂਡੀਓ ਦਾ ਆਗਾਜ਼ ਕਰਨਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਡਾਕਟਰ ਸੋਮਾ ਅਤਰੀ ਜੀ, ਜਿਨ੍ਹਾਂ ਨੇ ਦਿਨ ਰਾਤ ਇੱਕ ਮਿਹਨਤ ਕੀਤੀ ਹੈ, ਦਿਨ ਰਾਤ ਉਹਨਾਂ ਦੀ ਮਿਹਨਤ ਜਿਹੜੀ ਹੈ ਅੱਜ ਉਹ ਰੰਗ ਲਿਆਈ ਹੈ। ਔਰ ਮੈਂ ਵੀ ਪਿਛਲੇ 5-6 ਦਿਨਾਂ ਤੋਂ ਇੱਥੇ ਲਗਾਤਾਰ ਇਸ ਸਟੂਡੀਓ ਤੇ ਵਰਕ ਕਰ ਰਿਹਾ, ਮਤਲਬ ਟੀਮ ਵਰਕ ਹੁੰਦਾ, ਕੋਈ ਇਕੱਲਾ ਕੁਝ ਨਹੀਂ ਕਰ ਸਕਦਾ। ਸੋ ਮੇਰਾ ਬਹੁਤ ਸਾਰੇ ਦੋਸਤਾਂ ਨੇ, ਮਿਸਟਰ ਅਸ਼ੋਕ ਜੀ ਨੇ ਬਹੁਤ ਸਾਥ ਦਿੱਤਾ ਹੈ ਔਰ ਡਾਕਟਰ ਸੋਮਾ ਅਤਰੀ ਭੈਣ ਜੀ ਨੇ ਬਹੁਤ ਸਾਥ ਦਿੱਤਾ ਹੈ। ਹੋਰ ਜਿੱਥੇ ਜਿੱਥੇ ਜਿਸ ਜਿਸ ਦੀ ਡਿਊਟੀ ਲੱਗੀ ਹੈ ਉਹਨਾਂ ਨੇ ਬਾਖੂਬੀ ਇਸ ਸਟੂਡੀਓ ਨੂੰ ਤਿਆਰ ਕਰਨ ਦੇ ਵਿੱਚ ਸਾਥ ਦਿੱਤਾ ਹੈ, ਕਿਉਂਕਿ ਟੀਮ ਵਰਕ ਹੈ। ਟੀਮ ਇਕੱਲੀ ਜਿਹੜੀ ਹੈ ਉਹ ਵਧੀਆ ਤਰੀਕੇ ਦੇ ਨਾਲ ਜੇ ਕਨਸੈਪਟ ਉਹਨਾਂ ਦਾ ਕਲੀਅਰ ਹੈ ਤਾਂ ਵਧੀਆ ਕਰ ਸਕਦੀ ਹੈ, ਅਦਰਵਾਈਜ਼ ਕਿਤੇ ਨਾ ਕਿਤੇ ਖੜੋਤ ਵੀ ਆ ਜਾਂਦੀ ਹੈ। ਸੋ ਕੁਝ ਦੇਰ ਬਾਅਦ ਪਰਮ ਸੰਤ ਗੁਰਦੀਪ ਗਿਰੀ ਮਹਾਰਾਜ ਜੀ ਆ ਰਹੇ ਨੇ ਔਰ ਆਪਣੇ ਸ਼ੁਭ ਹੱਥਾਂ ਨਾਲ ਇਸ ਸਟੂਡੀਓ ਦਾ ਆਗਾਜ਼ ਕਰਨਗੇ। ਸੋ ਪਰਮ ਸੰਤ ਸ਼੍ਰੀ ਸ਼੍ਰੀ 108 ਸੁਆਮੀ ਗੁਰਦੀਪ ਗਿਰੀ ਜੀ ਆਪਣੇ ਸ਼ੁਭ ਹੱਥਾਂ ਦੇ ਨਾਲ ਅੱਜ ਸਟੂਡੀਓ ਦਾ ਮਹੂਰਤ ਕਰਨਗੇ। ਸੋ ਮਹਾਰਾਜ ਗੁਰਦੀਪ ਗਿਰੀ ਜੀ ਇਸ ਵਕਤ ਮਹੂਰਤ ਜਿਹੜਾ ਹੈ ਸਟੂਡੀਓ ਦਾ ਉਹ ਕਰਨ ਵਾਸਤੇ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਨੇ ਔਰ ਸੰਗਤ ਉਹਨਾਂ ਦੇ ਨਾਲ ਹੈ। ਔਰ ਪਿਛਲੇ 5-6 ਦਿਨਾਂ ਤੋਂ ਲਗਾਤਾਰ ਟੀਮ ਦੀ ਮਿਹਨਤ।
ਹਮ ਸਭ ਦੀਨ ਦਿਆਲ ਨਾ ਤੁਮ ਸਰਬ ਕਿਆ ਕਿਆ ਕੀਜੇ ਬਚਨੀ ਤੋਰ ਮੋਰ ਮਨ ਮਾਨੀ ਜਨ ਕੋ ਪੂਰਨ ਦੀਜੇ ਹਮ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨੇ ਬੋਲ ਬਹੁਤ ਜਨਮ ਚੜੇ ਤੇ ਮਾਧੋ ਜਨਮ ਤੁਮਾਰੇ ਲੇਖੇ। ਕਹੇ ਰਵਿਦਾਸ ਆਸ ਲਗ ਜੀਉ ਚਿਰ ਪਿਓ ਦਰਸ਼ਨ ਦੇਖੇ। ਦਰ ਦੇ ਸਭ ਕੋ ਹਸੇ ਐਸੀ ਦਸ਼ਾ ਹਮਾਰੀ ਅਸ਼ਟ ਦਸ਼ਾ ਸਿਧ ਕਰ ਤਲੇ। ਸਭ ਕਿਰਪਾ ਤੁਮਾਰੀ ਤੂੰ ਜਾਣਤ ਮੈਂ ਕਿਸ ਨਹੀਂ ਭਵ ਖੰਡਨ ਰਾਮ। ਸਗਲ ਜੀ ਸਰਨਾਗਤ ਪ੍ਰਭ ਪੂਰਨ ਕਾਮ ਜੋ ਤੇਰੀ ਸਰਨਾਗਤਾ ਤਿਨ ਨਾਹੀ ਪਾਰ। ਊਚ ਨੀਚ ਤੁਮ ਤੇ ਤਰੇ ਆਲ ਸੰਸਾਰ। ਕਹੇ ਰਵਿਦਾਸ ਅਕਥ ਕਥਾ ਬਹੁ ਕਾਈ ਕਰੀਜੇ ਜੈਸਾ ਤੂੰ ਤੈਸਾ ਤੁਹੀ ਕੇ ਉਪਮਾ ਦੀਜੇ। ਐਸੀ ਲਾਲ ਤੁਝ ਬਿਨ ਕਵਨ ਕਰੇ ਗਰੀਬ ਨਵਾਜ ਗੁਸਈਆ ਮੇਰਾ ਮਾਥੀ ਸਤਰ ਤਰੇ। ਜਾ ਕੀ ਸੋਤ ਜਗਤ ਕੋ ਲਾਗੇ ਤਾਂ ਪਰ ਤੁਹੀ ਡਰੇ ਨੀਚੇ ਊਚ ਕਰੇ ਫਿਰ ਮੇਰਾ ਗੋਬਿੰਦ। ਕਾਹੂ ਤੇ ਨਾ ਡਰੇ ਨਾਮ ਦੇ ਕਬੀਰ ਤਿਲੋਚਨ ਸਗਲਾ ਸਹਿਨ ਤਰੇ। ਕਹੇ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੇ ਸਰੇ। ਐਨ ਮਾਨ ਦੇ ਮਾਨ ਗੁਰੂ ਬੇ ਓਟ ਐਂਦੀ ਓਟ ਗੁਰੂ ਬੇ ਆਸਰਨ ਦੇ ਆਸਰਾ ਗੁਰੂ। ਧੰਨ ਧੰਨ ਸਤਿਗੁਰੂ ਰਵਿਦਾਸ ਪਿਤਾ ਜੀ ਉਹ ਆਪ ਦੀਆਂ ਦਰ ਪਰ ਦੀਆਂ ਸੰਗਤਾਂ ਵੱਲੋਂ ਜੋ ਜਗਤਗਿਰੀ ਟੀਵੀ ਚੱਲ ਰਿਹਾ ਸੀ ਚੈਨਲ, ਉਹਦਾ ਅੱਜ ਸਤਿਗੁਰੂ ਪਾਤਸ਼ਾਹ ਜੀ ਉਹ ਇੱਕ ਸਟੂਡੀਓ ਖੋਲਿਆ ਜਾ ਰਿਹਾ। ਕਿਰਪਾ ਕਰਨਾ, ਬਖਸ਼ਿਸ਼ ਕਰਨਾ, ਜਿਹੜੇ ਵੀ ਸੇਵਾਦਾਰ ਇੱਥੇ ਸੇਵਾ ਨਿਭਾਉਣ, ਸੇਵਾ ਪ੍ਰਵਾਨ ਕਰਨਾ, ਮਿਹਰ ਭਰਿਆ ਹੱਥ ਰੱਖਣਾ, ਇਹ ਕਿਰਪਾ ਬਣਾਈ ਰੱਖਣਾ ਕਿ ਤੁਹਾਡੀ ਬਾਣੀ ਦਾ ਪ੍ਰਚਾਰ ਪ੍ਰਸਾਰ ਸੇਵਾਦਾਰ ਇਸੇ ਤਰ੍ਹਾਂ ਕਰਦੇ ਰਹਿਣ। ਸ਼ਲੋਕ ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋ ਟਿਕ ਜਾਏਂਗੇ ਸਤ ਪਾਠੇ ਰਵਿਦਾਸ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਛੋਟ ਬੜੋ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਜੋ ਬੋਲੇ ਸੋ ਨਰ ਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਰ ਭੈ
ਸਤਿਗੁਰੂ ਮਹਾਰਾਜ ਕੀ ਜੈ।
ਜੈ ਗੁਰਦੇਵ, ਜੈ ਗੁਰੂ ਰਵਿਦਾਸ।
ਸੁਆਮੀਂ ਗੁਰਦੀਪ ਮਹਾਰਾਜ ਕੀ
ਜੈ। ਚੰਦ ਜੀ ਆ ਜਾਓ ਅੱਗੇ ਥੋੜਾ।
ਮਹਾਰਾਜ ਜੀ ਸੇਵਾ ਕਰ ਦਿਓ ਜਿਹੜੀ ਇਹ
ਆ ਜਾਓ, ਕੋਈ ਗੱਲ ਨਹੀਂ, ਨਹੀਂ, ਆਓ ਆਓ, ਕੁਦਰਤੀ ਆਏ ਜੇ, ਆ ਜਾਓ, ਕੁਦਰਤੀ ਆਏ।
ਨਹੀਂ ਤਾਂ ਠੀਕ ਲਾ ਲਓ।
ਇੱਧਰ ਦੇਖੋ ਜੀ ਪਹਿਲਾਂ।
ਉਧਰ ਵੇਖੋ ਨੇਤਾ ਜੀ।
ਅੱਗੇ ਦੇਖੋ।
ਹਾਂ, ਲਓ ਜੀ।
ਵੈਰੀ
ਲਓ ਜੀ।
ਨਹੀਂ, ਕੋਈ ਨਹੀਂ।
ਪ੍ਰਸ਼ਾਦ ਪ੍ਰਸ਼ਾਦ ਪ੍ਰਸ਼ਾਦ।